ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ Dr.Lakhveer_Singh। ਅੱਜ ਆਪਾਂ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਜਿਹੜੀ ਕਰਨ ਜਾ ਰਹੇ ਹਾਂ। ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਸ਼ੇਅਰ ਕਮੈਂਟ ਵੀ ਕਰਿਆ ਕਰੋ, ਤਾਂ ਕਿ ਜਿਹੜੇ ਆਪਣੇ ਫਾਰਮਰ ਵੀਰ ਜਾਂ ਘਰਾਂ ਦੇ ਵਿੱਚ ਪਸ਼ੂ ਰੱਖਦੇ ਆ, ਉਹ ਜਿਹੜੀਆਂ ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਣ ਤੇ ਆਪਣੀ ਜਿਹੜਾ ਖਰਚਾ ਗਾ ਉਹਨੂੰ ਘਟਾ ਸਕਣ। ਮੈਂ ਅੱਜ ਗੱਲ ਕਰਨ ਜਾ ਰਿਹਾ ਜਿਹੜੇ ਪਸ਼ੂਆਂ ਦੀ ਜੇਰ ਨਹੀਂ ਪੈਂਦੀ, ਜੇਰ ਫਸ ਜਾਂਦੀ ਆ, ਆਪਾਂ ਅੰਗਰੇਜ਼ੀ ਦੇ ਵਿੱਚ ਕਹਿ ਦਿੰਦੇ ਆ ਪਲੇਸੈਂਟਾ, ਜਿਹੜੀ ਜੇਰ ਦੀ ਪ੍ਰੋਬਲਮ ਆ, ਉਹਨੂੰ ਆਪਾਂ ਅੱਜ ਡਾਇਗਨੋਜ ਕਰਾਂਗੇ। ਅਸਲ ਦੇ ਵਿੱਚ ਸਹੀ ਡਾਇਗਨੋਜ ਕਰਕੇ ਜੇਰ ਜੇਰ ਜਿਹੜੀ ਫਸਦੀ ਆ ਪਸ਼ੂਆਂ ਦੀ, ਜਾਂ ਕਈ ਵਾਰ ਜੇਰ ਤੋਂ ਬਾਅਦ ਇਨਫੈਕਸ਼ਨ ਹੋਣ ਲੱਗ ਜਾਂਦੀ ਆ, ਜੇਕਰ ਸਹੀ ਡਾਇਗਨੋਜ ਕਰਾਂਗੇ ਤਾਂ ਰਿਪੀਟ ਬਰੀਡਿੰਗ ਦੀ ਜਿਹੜੀ ਪ੍ਰੋਬਲਮ ਆ ਉਹ ਵੀ ਘੱਟ ਜੂਗੀ ਤੇ ਪਸ਼ੂਆਂ ਦੇ ਵਿੱਚ ਜਿਹੜੀ ਦੁੱਧ ਦੇਣ ਦੀ ਸ਼ਮਤਾ ਉਹ ਵੀ ਵੱਧ ਜਾਣੀ ਆ। ਮੈਂ ਗੱਲ ਕਰਨ ਜਾ ਰਿਹਾ ਜਿਹੜੀ ਪਲੇਸੈਂਟੇ ਦੀ ਜੇਰ ਫਸ ਜਾਣਾ, ਉਹਦੇ ਆਪਾਂ ਪਹਿਲਾਂ ਕਾਰਨ ਜਿਹੜੇ ਜਾਣਾਂਗੇ। ਪਹਿਲਾ ਕਾਰਨ ਆ, ਇੱਕ ਤਾਂ ਦੋ ਮਹੀਨੇ ਦਸ ਦਿਨਾਂ ਦਾ ਜਿਹੜਾ ਪੀਰੀਅਡ ਟਾਈਮ ਮੈਂ ਲੈ ਕੇ ਚੱਲਦਾ ਡਰਾਈ ਕਾਓ ਦਾ। ਪਹਿਲੇ ਜਿਹੜੇ ਦਸ ਦਿਨ ਹੁੰਦੇ ਆ ਦੋ ਮਹੀਨਿਆਂ ਤੋਂ, ਉਹਦੇ ਵਿੱਚ ਡਰਾਈ ਕਰਨ ਲੱਗੋ ਕਾਓ ਨੂੰ। ਜਿਹੜੇ ਦਸ ਦਿਨਾਂ ਦੇ ਵਿੱਚ ਤੁਸੀਂ ਡਰਾਓ ਡਰਾਈ ਕਾਓ ਨੂੰ ਡਰਾਈ ਕਾਓ ਦੀ ਥੈਰੇਪੀ ਦੇਤੀ, ਉਹਨੂੰ ਫੀਡ ਘਟਾਤੀ ਉਹਦੀ, ਉਹਨੂੰ ਕੱਖਾਂ ਪੱਠਿਆਂ ਤੋਂ ਹੌਲਾ ਕਰਤਾ, ਦੁੱਧ ਇੱਕ ਡੰਗ ਚੋ ਲਿਆ, ਇੱਕ ਡੰਗ ਛੱਡਤਾ, ਜਦੋਂ ਡਰਾਈ ਹੋ ਗਈ ਪ੍ਰੋਪਰ, ਜਦੋਂ ਪ੍ਰੋਪਰ ਦੋ ਮਹੀਨੇ ਰਹਿ ਗਏ, ਉਦੋਂ ਤੁਹਾਡੀ ਗਾਂ ਦੇ ਚਾਹੇ ਥੱਲੇ ਪੰਜ ਕਿੱਲੋ ਦੁੱਧ ਆ, ਚਾਹੇ ਦਸ ਕਿੱਲੋ ਦੁੱਧ ਆ, ਉਦੋਂ ਤੁਸੀਂ ਜਿਹੜੀਆਂ ਟਿਊਬਾਂ ਨੇ ਉਹ ਚਾੜ ਦੇਣੀਆਂ, ਡਿਪ ਕਰ ਦੇਣੀਆਂ ਥਣਾਂ ਦੇ ਵਿੱਚ, ਤਾਂ ਕਿ ਜਿਹੜਾ ਇਨਫੈਕਸ਼ਨ ਤੋਂ ਆਪਾਂ ਨੂੰ ਬਚਤ ਰਹਿ ਸਕੇ। ਦੂਜੀ ਗੱਲ ਮੈਂ ਕਰਾਂ, ਜਿਹੜੀ ਟ੍ਰਾਂਜੈਕਸ਼ਨ ਫੀਡ ਤੁਸੀਂ ਪਾਉਂਦੇ ਹੋ, ਟ੍ਰਾਂਜੈਕਸ਼ਨ ਫੀਡ ਪਾਉਣ ਲੱਗ ਜਾਓ, ਡੇਢ ਗੱਟੇ ਪਾ ਦਿਓ ਚਾਹੇ ਦੋ ਪਾ ਦਿਓ। ਜਦੋਂ ਦੋ ਦਸ ਦਿਨ ਰਹਿ ਗਏ ਸੂਣ ਦੇ ਪਸ਼ੂ ਦੇ, ਦਸ ਤੋਂ ਪੰਦਰਾਂ ਦਿਨ ਰਹਿ ਗਏ, ਉਦੋਂ ਨੂੰ ਹੌਲੀ ਹੌਲੀ ਟ੍ਰਾਂਜੈਕਸ਼ਨ ਫੀਡ ਨੂੰ ਘਟਾਉਣਾ ਸ਼ੁਰੂ ਕਰ ਦਿਓ। ਜਦੋਂ ਪਸ਼ੂ ਨੇ ਸੂਣਾ ਗਾ, ਇੱਕ ਦੋ ਦਿਨ ਰਹਿੰਦੇ ਆ, ਉਦੋਂ ਤੱਕ ਅੱਧਾ ਕਿੱਲੋ ਕਿੱਲੋ ਤੇ ਫੀਡ ਤੇ ਲਿਆਓ ਪਸ਼ੂ ਨੂੰ, ਕਿਉਂਕਿ ਜਿਹੜੇ ਉਹ ਦਸ ਪੰਦਰਾਂ ਦਿਨ ਹੁੰਦੇ ਆ ਉਦੋਂ ਬੱਚੇ ਨੂੰ ਜ਼ਿਆਦਾ ਫੀਡ ਲੱਗਣੀ ਲੱਗ ਜਾਂਦੀ ਆ, ਬੱਚਾ ਫਸ ਜਾਂਦਾ, ਉਹਦੇ ਕਾਰਨ ਵੀ ਜੇਰ ਦੀ ਪ੍ਰੋਬਲਮ ਆ ਜਿਹੜੀ ਪੈ ਸਕਦੀ ਆ। ਇੱਕ ਤੁਸੀਂ ਸੂਣ ਦੇ ਵੇਲੇ ਪਸ਼ੂ ਦੇ ਕੋਲੇ ਰਹੋਗੇ, ਕਈ ਵਾਰ ਜਿਹੜਾ ਕਈ ਵਾਰ ਤਾਂ ਆਪੇ ਸੂ ਪੈਂਦਾ ਪਸ਼ੂ, ਆਪੇ ਸੂਣਾ ਵੀ ਚਾਹੀਦਾ, ਜੇਰ ਛੇਤੀ ਪੈ ਜਾਂਦੀ ਆ। ਕਈ ਵਾਰ ਆਪਾਂ ਨੂੰ ਪਸ਼ੂ ਦੀ ਹੈਲਪ ਕਰਾਉਣੀ ਪੈ ਜਾਂਦੀ ਆ, ਬੱਚਾ ਖਿੱਚਣਾ ਪੈ ਸਕਦਾ, ਪਸ਼ੂ ਜ਼ੋਰ ਲਾਈ ਜਾਂਦਾ, ਆਪਾਂ ਪਸ਼ੂ ਦੇ ਕੋਲੇ ਨਹੀਂ ਰਹਿੰਦੇ। ਪਸ਼ੂ ਦੀ ਜਿਹੜੀ ਇਮਿਊਨਿਟੀ ਆ, ਪਸ਼ੂ ਦੀ ਐਨਰਜੀ ਆ, ਉਹ ਸੂਣ ਦੇ ਵਿੱਚ ਹੀ ਲੰਘ ਜਾਂਦੀ ਆ। ਸੂਆ ਜਿਹੜਾ ਉਹ ਲੰਮਾ ਚੱਲ ਜਾਂਦਾ, ਲੰਮੇ ਟਾਈਮ ਤੋਂ ਜਿਹੜੀ ਡਿਲੀਵਰੀ ਆ ਉਹ ਚੱਲ ਰਹੀ ਹੁੰਦੀ ਆ, ਪਸ਼ੂ ਜ਼ੋਰ ਲਾਈ ਜਾਂਦਾ, ਬੱਚੇ ਨੂੰ ਜ਼ੋਰ ਲਾ ਕੇ ਕੱਢਦਾ ਹੈਗਾ ਬਾਹਰੇ, ਤੇ ਉਹ ਜਿਹੜੀ ਡਿਲੀਵਰੀ ਲੰਮੀ ਚੱਲ ਜਾਂਦੀ ਆ, ਉਹਦੇ ਕਾਰਨ ਪਸ਼ੂ ਦੀ ਐਨਰਜੀ ਡਾਊਨ ਹੋ ਜਾਂਦੀ ਆ। ਉਦੋਂ ਆਪਾਂ ਮੰਨਦੇ ਆ ਕਈ ਵਾਰ ਮਿਲਕ ਫੀਵਰ ਵੀ ਹੋ ਜਾਂਦਾ ਪਸ਼ੂ, ਆਪਾਂ ਜਿਹੜੀ ਡਾਊਨ ਸਿੰਡਰਮ ਕਾਓ ਕਹਿ ਦਿੰਦੇ ਆ, ਡੋਨਰ ਕਾਓ, ਉਹ ਥੱਲੇ ਬਹਿ ਜਾਂਦੀ, ਉੱਠ ਨਹੀਂ ਸਕਦੀ ਪਿਛਲੀਆਂ ਲੱਤਾਂ ਤੋਂ। ਇੱਕ ਮੈਂ ਹੋਰ ਗੱਲ ਇਹਦੇ ਵਿੱਚ ਨੋਟ ਕਰੀ ਆ, ਕੈਲਸ਼ੀਅਮ ਦੀ ਘਾਟ ਹੋ ਜਾਣੀ। ਜਿਹੜੀ ਬਾਡੀ ਬਣਤਰ ਆ ਪਸ਼ੂ ਦੀ, ਉਹਦੇ ਵਿੱਚ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ, ਉਹਦੇ ਕਾਰਨ ਵੀ ਜੇਰ ਨਹੀਂ ਪੈਂਦੀ। ਇੱਕ ਮੈਂ ਫਾਰਮਰ ਦੇ ਵਿੱਚ ਹੋਰ ਗੱਲ ਬੜੀ ਨੋਟ ਕੀਤੀ ਆ ਕਿ ਜੀ ਸਾਡਾ ਪਸ਼ੂ ਜਦੋਂ ਗੱਭਣ ਰਹਿ ਗਿਆ, ਗੱਭਣ ਤੋਂ ਪਹਿਲਾਂ ਬੜੇ ਪਾਊਡਰ ਪਾਉਣਗੇ, ਬੜੇ ਸਾਤੋਂ ਲਿਖਾ ਕੇ ਲੈ ਕੇ ਜਾਣਗੇ ਜੀ ਕਿਹੜਾ ਪਾਊਡਰ ਪਾਈਏ, ਗੱਭਣ ਨਹੀਂ ਰਹਿੰਦਾ, ਗੱਭਣ ਨਹੀਂ ਰਹਿੰਦਾ। ਜਦੋਂ ਪਸ਼ੂ ਗੱਭਣ ਰਹਿ ਗਿਆ, ਚਾਹੇ ਪਾਊਡਰ ਤੁਹਾਡਾ ਅੱਧਾ ਕਿਲੋ ਪਿਆ, ਕਿਲੋ ਪਿਆ, ਉਹ ਮਾਂ ਦੇ ਪੁੱਤ ਜਮੇ ਹੀ ਨਹੀਂ ਪਸ਼ੂਆਂ ਨੂੰ ਪਾਉਂਦੇ। ਉਹ ਖਰਾਬ ਤਾਂ ਹੋਈ ਜਾਊ ਪਿਆ, ਪਰ ਪਾਉਂਦੇ ਨਹੀਂ। ਗੱਭਣ ਰਹਿ ਗਿਆ ਜੀ, ਹੁਣ ਇਹਨੂੰ ਪਾਊਡਰ ਦੀ ਕੀ ਜ਼ਰੂਰਤ ਆ? ਵੀਰੇ ਤਿੰਨ ਸੌ ਪੈਂਹਠ ਦਿਨ ਚਾਹੇ ਪਸ਼ੂ ਸੂਏ ਚ ਆ, ਚਾਹੇ ਡਰਾਈ ਚੱਲ ਰਿਹਾ, ਚਾਹੇ ਜਿਵੇਂ ਮਰਜ਼ੀ ਆ, ਪਾਊਡਰ ਮਿਲਨ ਮਿਕਸ ਜਿਹੜਾ ਮਰਜ਼ੀ ਲੈ ਲਓ, ਵੱਡੀ ਪੈਕਿੰਗ ਲਿਆ ਕੇ ਰੱਖੋ, ਪੱਚੀ ਕਿਲੋ ਵਾਲੀ ਸਸਤੀ ਪੈ ਜਾਂਦੀ ਆ। ਤਿੰਨ ਸੌ ਪੈਂਹਠ ਦਿਨ ਚੱਲੀ ਜਾਣ ਦਿਓ, ਤੁਹਾਡਾ ਪਸ਼ੂ ਵਧੀਆ ਕਨਸੀਵ ਵੀ ਕਰੂ, ਜੇਰ ਦੀ ਪ੍ਰੋਬਲਮ ਵੀ ਘਟ ਜਾਣੀ ਆ। ਬਾਕੀ ਰਹਿੰਦੀਆਂ ਗੱਲਾਂ ਮੈਂ ਇੱਕ ਹੋਰ ਕਰਾਂ, ਕਈ ਵਾਰ ਫਾਰਮਰ ਸਾਡੀਆਂ ਗੱਲਾਂ ਤੇ ਪੂਰਾ ਉਤਰ ਆਉਂਦਾ ਵੀ ਅਸੀਂ ਟ੍ਰਾਂਜੈਕਸ਼ਨ ਵੀ ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਪਾਈ, ਅਸੀਂ ਆਹ ਤਰੀਕੇ ਜਿਹੜੇ ਤੁਸੀਂ ਤਿੰਨ ਸੌ ਪੈਂਹਠ ਦਿਨ ਪਾਊਡਰ ਵੀ ਕਿਹਾ ਉਹ ਵੀ ਅਸੀਂ ਪਾਇਆ, ਫੇਰ ਵੀ ਜੇਰ ਦੀ ਪ੍ਰੋਬਲਮ ਆ ਗਈ। ਵੀਰੇ ਕਈ ਵਾਰ ਆਪਾਂ ਇਨਸਾਨਾਂ ਦੇ ਵਿੱਚ ਮੈਂ ਗੱਲ ਲੈ ਕੇ ਚੱਲਾਂ, ਕਈ ਵਾਰ ਇਨਸਾਨ ਆਪਾਂ ਕੋਈ ਇਹੋ ਜਿਹੇ ਦੇਖਦੇ ਹਾਂ ਜਿਹੜੇ ਕਹਿੰਦੇ ਆ ਜੀ ਸਾਡੇ ਸਰੀਰ ਦੇ ਵਿੱਚ ਅਸੀਂ ਫਰੂਟ ਖਾਂਦੇ ਹਾਂ, ਅਸੀਂ ਸਬਜ਼ੀਆਂ ਵੈਜੀਟੇਬਲ ਖਾਂਦੇ ਹਾਂ, ਪਰ ਫੇਰ ਵੀ ਸਾਡੇ ਸਰੀਰ ਨੂੰ ਬਿਮਾਰੀ ਜਿਹੜੀ ਘੇਰ ਲੈਂਦੀ ਆ। ਉਹ ਵੀਰੇ ਦੁੱਖ ਸੁੱਖ ਚੱਲਦੇ ਰਹਿੰਦੇ ਆ, ਪਰ ਜਿੰਨਾ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਸਕੀਏ, ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਵੱਡੇ ਖਤਰੇ ਆਪਾਂ ਮੁੱਲ ਲੈ ਲੈਂਦੇ ਆ, ਇਹਨਾਂ ਚੀਜ਼ਾਂ ਤੋਂ ਬਚਾਅ ਕਰਾਂਗੇ ਤਾਂ ਹੀ ਸਾਡੇ ਜਿਹੜੇ ਪਸ਼ੂਆਂ ਦੀ ਲੰਮਾ ਸਮਾਂ ਦੁੱਧ ਦੇਣਗੇ, ਜੇਬ ਦਾ ਖਰਚਾ ਵੀ ਘਟੂਗਾ। ਕਿਉਂਕਿ ਆਪਾਂ ਸਾਡੇ ਕੋਲੇ ਦੋ ਤਿੰਨ ਪਸ਼ੂ ਦੁੱਧ ਵਾਲੇ ਹੁੰਦੇ ਆ, ਚਾਰ ਖਾਣ ਵਾਲੇ ਹੁੰਦੇ ਆ, ਉਦੋਂ ਫਿਰ ਆਪਾਂ ਕਹਿੰਦੇ ਆ ਸਾਨੂੰ ਕੁਛ ਬਚਦਾ ਨੀ ਗਾ। ਜੇਰ ਦੀ ਪ੍ਰੋਬਲਮ ਬਹੁਤ ਹੱਦ ਤੱਕ ਘਟੂ ਜੇ ਤੁਸੀਂ ਇੰਨੀਆਂ ਗੱਲਾਂ ਨੋਟ ਕਰ ਲਈਆਂ। ਇੱਕ ਮੈਂ ਹੋਰ ਇੱਥੇ ਗੱਲ ਨੋਟ ਦੇ ਦਾਂ, ਜੇਕਰ ਜੇਰ ਦੀ ਪ੍ਰੋਬਲਮ ਤੁਹਾਨੂੰ ਆ ਗਈ ਆ, ਜੇਰ ਨਹੀਂ ਪੈ ਰਹੀ, ਪਹਿਲਾਂ ਤਾਂ ਦਸ ਤੋਂ ਬਾਰਾਂ ਘੰਟੇ ਉਡੀਕ ਕਰਨੀ ਆ। ਜਦੋਂ ਪਸ਼ੂ ਤੁਹਾਡਾ ਸੂ ਪਿਆ ਉਸ ਤੋਂ ਤੁਰੰਤ ਅੱਧਾ ਘੰਟਾ ਘੰਟਾ ਬਾਅਦ ਇੱਕ ਤਾਂ ਯੂਟਰਾ ਵਾਈਵ ਜਾਂ ਮੈਟਰਾਪਾਰ ਕੋਈ ਵੀ ਲੀਟਰ ਆਉਂਦੇ ਨੇ ਜੇਰ ਵਾਲੇ, ਉਹ ਤੁਸੀਂ ਆਪਣੇ ਪਸ਼ੂ ਨੂੰ ਜ਼ਰੂਰ ਦਿਓ, ਚਾਹੇ ਜਿਵੇਂ ਮਰਜ਼ੀ ਆ, ਉਹ ਤੁਸੀਂ ਜ਼ਰੂਰ ਦੇ ਦਿਓ। ਉਹਦੇ ਨਾਲ ਜੇਰ ਦੀ ਪ੍ਰੋਬਲਮ ਬਹੁਤ ਹੱਦ ਹੱਦ ਤੱਕ ਹੱਲ ਹੋ ਜਾਂਦੀ ਆ। ਉਹ ਵਧੀਆ ਚੀਜ਼ਾਂ ਨੇਗੀਆਂ, ਉਹਦੇ ਨਾਲ ਹੱਲ ਹੋ ਜਾਂਦਾ ਤੁਹਾਡਾ ਮਸਲਾ। ਜੇ ਦਸ ਤੋਂ ਬਾਰਾਂ ਘੰਟੇ ਫੇਰ ਵੀ ਨਹੀਂ ਜੇਰ ਪੈਂਦੀ, ਫੇਰ ਤੁਸੀਂ ਅਰਗੋਵਿਟ ਦਾ ਇੰਜੈਕਸ਼ਨ ਆਉਂਦਾ ਹੈਗਾ ਦਸ ਐਮ ਐਲ ਦਾ, ਉਹ ਤੁਸੀਂ I am use ਕਰ ਦਿਓ। ਕਈ ਵਾਰ ਜੇਰ ਲਵੀਟੀ ਵੀ ਹੁੰਦੀ ਆ, ਉਹਦੇ ਨਾਲ ਉੱਧੜ ਕੇ ਜੇਰ ਰਿਲੀਜ਼ ਹੋ ਜਾਂਦੀ ਆ। ਹੁਣ ਮੈਂ ਗੱਲ ਕਰਾਂ ਇੰਜੈਕਸ਼ਨਾਂ ਹੋਰ ਐਂਟੀਬਾਇਓਟਿਕ ਕੋਈ ਵੀ ਲਾਉਣਾ ਤੁਸੀਂ, ਪਹਿਲਾਂ ਤਾਂ ਦਸ ਤੋਂ ਬਾਰਾਂ ਘੰਟੇ ਉਡੀਕ ਕਰੋ, ਉਸ ਤੋਂ ਬਾਅਦ ਡਾਇਗਨੋਜ਼ ਕਰਾਓ ਡਾਕਟਰ ਨੂੰ ਸੱਦ ਕੇ, ਡਾਕਟਰ ਨੂੰ ਸੱਦੋ ਤੁਰੰਤ, ਉਹਨੂੰ ਡਾਇਗਨੋਜ਼ ਕਰਾਓ ਵੀ ਜੇਰ ਪਊਗੀ ਜਾਂ ਨਹੀਂ ਪਊਗੀ, ਅਸੀਂ ਕਿਹੜੇ ਇੰਜੈਕਸ਼ਨ ਵਰਤੀਏ।
ਬਾਕੀ ਹੱਥ ਨਾਲ ਜੇਰ ਬਿਲਕੁਲ ਨਹੀਂ ਕਢਾਉਣੀ। ਅਸੀਂ ਕਈ ਵਾਰ ਫੀਲਡ ਦੇ ਵਿੱਚ ਅੱਗੇ ਜਦੋਂ ਵੈਟਰਨਰੀ ਟ੍ਰੇਨਿੰਗ ਲੈਂਦੇ ਸੀ, ਉਦੋਂ ਸਾਨੂੰ ਵੀ ਹੁੰਦਾ ਵੀ ਹੱਥ ਨਾਲ ਕੱਢ ਦੋ, ਕਿੱਡੀ ਗੱਲ ਆ, ਪੈ ਵੀ ਜਾਂਦੀ ਹੈ ਜੇਰ। ਪਰ ਕਈ ਵਾਰ ਹੁਣ ਅਸੀਂ ਜਦੋਂ ਜ਼ਿਆਦਾਤਰ ਕੇਸਾਂ ਦੇ ਜਾਣ ਲੱਗ ਗਏ, ਜਿਹੜੇ ਹੱਥ ਨਾਲ ਜੇਰ ਦੀ ਪ੍ਰੋਬਲਮ ਸੁੱਧ ਕਰਦੇ, ਹੱਥਾਂ ਨਾਲ ਕੱਢ ਦਿੰਦੇ ਆ, ਉਹਦੇ ਨਾਲ ਬਹੁਤ ਜ਼ਿਆਦਾ ਦਿੱਕਤਾਂ ਆ ਸਕਦੀਆਂ। ਕਈ ਵਾਰ ਪਸ਼ੂ ਭਾਰ ਦਿਖਾਉਣ ਲੱਗ ਜਾਂਦਾ, ਕਈ ਵਾਰ ਗੱਭਣ ਰਹਿਣ ਦੇ ਵਿੱਚ ਦਿੱਕਤਾਂ ਆ ਜਾਂਦੀਆਂ। ਹੁਣ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਇੰਨੀ ਕੁ ਜ਼ਿਆਦਾ ਚੱਲ ਰਹੀ ਆ, ਉਹ ਇਹਨਾਂ ਕਾਰਨਾਂ ਕਰਕੇ ਆ। ਵੀਡੀਓ ਚੰਗੀਆਂ ਲੱਗਦੀਆਂ ਤਾਂ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ, thank you, ਸਤਿ ਸ਼੍ਰੀ ਅਕਾਲ।